ਉਦੋਂ ਹਲੇ ਪ੍ਰੋਫੈਸ਼ਨਲ ਤਾਂ ਨਹੀਂ ਸੀਗਾ, ਲੇਕਿਨ ਉਹ ਜੰਗ ਦੇ ਨਾਲ ਜੁੜਿਆ ਹੋਇਆ ਸੀਗਾ, ਹੀਰੋਸ਼ੀਮਾ ਔਰ ਨਹੀਂ, ਹੈ ਨਾ। ਉਹਦੇ 'ਚ ਵੀ ਬਹੁਤ ਸੰਜੀਦਾ ਥਾਟ ਇਹ ਸੀਗਾ ਵੀ ਇੰਡੀਵਿਜੂਅਲਸ ਦੇ ਮਰਨ ਨਾਲ, ਹਿਟਲਰ ਦੇ ਮਰਨ ਨਾਲ ਜਾਂ ਕਿਸੇ ਇੱਕ ਕੰਟਰੀ ਦੇ ਹਰ ਹਾਰ ਜਾਣ ਦੇ ਨਾਲ ਜੰਗ ਖਤਮ ਨਹੀਂ ਹੋ ਜਾਣੀ, ਜਿੰਨੀ ਦੇਰ ਤੱਕ ਜੰਗ ਸਾਡੇ ਮਨ ਦਾ ਹਿੱਸਾ ਬਣੀ।
ਨਹੀਂ ਹੁੰਦੀ। ਜੀ।
ਮਨ ਦਾ ਮਤਲਬ ਹੀ ਜੰਗ ਹੈ, ਹੈ ਨਾ।
ਜੀ।
ਅਮਨ ਮਨ ਤੋਂ ਬਿਯੋਂਡ ਜਾਣ ਦਾ ਨਾਂ।
ਬਿਲਕੁਲ।
ਫਿਰ ਉਸ ਤੋਂ ਪਹਿਲਾਂ ਫਿਰ ਈਸ਼ਵਰ ਕਾ ਜਨਮ ਸਥਾਨ ਨਾਟਕ ਲਿਖਿਆ ਗਿਆ ਬਾਬਰੀ ਮਸਜਿਦ ਦੇ ਜਦੋਂ ਤੋੜ ਦਿੱਤੀ ਗਈ ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ। ਬਹੁਤ ਡਿਸਟਰਬਿੰਗ ਪੀਰੀਅਡ ਸੀ। ਉਸ ਤੋਂ ਬਾਅਦ ਹਿੰਦੁਸਤਾਨ, ਉਹ ਵਾਲਾ ਹਿੰਦੁਸਤਾਨ ਜਿਹਦੇ 'ਚ ਮੈਂ ਜੰਮਿਆ ਪਲਿਆ ਸੀ, ਵੱਡਾ ਹੋਇਆ ਸੀ, ਜਿਹਨੂੰ ਅਸੀਂ ਐ ਨੈਚੁਰਲ ਸਮਝਦੇ ਸੀ ਕਿ ਇਹ ਤਾਂ ਜਿਵੇਂ ਗਿਵਨ ਹੀ ਹੈ,
ਹੂੰ।
ਉਹ ਹਿੰਦੁਸਤਾਨ ਨਹੀਂ ਤੁਸੀਂ ਦੇਖਿਆ ਨਹੀਂ।
ਬਾਹਰ
ਔਰ ਉਹ ਹਿੰਦੁਸਤਾਨ।